ਸਭ ਤੋਂ ਪਹਿਲਾਂ ਮੀਡੀਆ ਦੇ ਸਾਰੇ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਮੇਰੇ ਨਾਲ ਮੇਰੇ ਕੈਬਨਿਟ ਕਲੀਗ ਤਰਨਪ੍ਰੀ ਸੋਮ ਜੀ ਅੱਜ ਇੱਕ ਪੰਜਾਬ ਕੈਬਨਿਟ ਦੀ ਹੈ ਮੀਟਿੰਗ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਚ ਹੋਈ ਜ ਜਿਹਦੇ ਅੰਦਰ ਬਹੁਤ ਸਾਰੇ ਇੰਪੋਰਟੈਂਟ ਫੈਸਲੇ ਪੰਜਾਬ ਦੀ ਇੰਡਸਟਰੀ ਨੂੰ ਲੈ ਕੇ ਪੰਜਾਬ ਦੇ ਰੋਜ਼ਗਾਰ ਨੂੰ ਲੈ ਕੇ ਪੰਜਾਬ ਦੇ ਅੰਦਰ ਅੱਛਾ ਪ੍ਰਸ਼ਾਸਨ ਨੂੰ ਲੈ ਕੇ ਹਾਊਸਿੰਗ ਨੂੰ ਲੈ ਕੇ ਵੱਡੇ ਫੈਸਲੇ ਜਿਹੜੇ ਅੱਜ ਸਰਦਾਰ ਭਗਵੰਤ ਸਿੰਘ ਮਾਨ ਦੀ ਗਵਾਈ ਹੇਠ ਹੋਏ ਕਾਫੀ ਦਿਨ ਪਹਿਲਾਂ ਅਸੀਂ ਪੰਜਾਬ ਫਾਇਰ ਐਂਡ ਐਮਰਜੈਂਸੀ ਸਰਵਿਸ ਦੇ ਅੰਦਰ ਇੱਕ ਬਹੁਤ ਵੱਡੀ ਤਬਦੀਲੀ ਕੀਤੀ ਸੀ ਕਿ ਜਿਹੜੇ ਫਾਇਰ ਦੇ ਸਰਟੀਫਿਕੇਟ ਨੇਗੇ ਜਿਹੜੇ ਫਾਇਰ ਸੇਫਟੀ ਸਰਟੀਫਿਕੇਟ ਨੇਗੇ ਉਹਨਾਂ ਦੀ ਜਿਹੜੀ ਮਿਆਦ ਸੀਗੀ ਉਨ੍ਹਾਂ ਦੀ ਸਮਾਂ ਸੀਮਾ ਸੀਗੀ ਕੋਈ 1 ਸਾਲ ਸੀ ਇਸ ਤੋਂ ਪਹਿਲਾਂ ਸਿਰਫ ਤੇ ਸਿਰਫ ਫਾਇਰ ਸੇਫਟੀ ਸਰਟੀਫਿਕੇਟ ਜਿਹੜਾ ਸੀ ਉਹ 1 ਸਾਲ ਲਈ ਜਾਰੀ ਹੁੰਦਾ ਸੀਗਾ ਉਹਦੇ ਦੀ ਅੱਜ ਅੱਜ ਦੀ ਕੈਬਨਿਟ ਨੇ ਅਹਿਮ ਫੈਸਲਾ ਕੀਤਾ ਸਾਰੇ ਰੂਲ ਅਸੀਂ ਸਾਰੇ ਰੂਲ ਬੈਂਡ ਕੀਤੇ ਨੇਗੇ ਹੁਣ ਉਹ ਜਿਹੜਾ ਫਾਇਰ ਸੇਫਟੀ ਸਰਟੀਫਿਕੇਟ ਆਗਾ ਉਹਦੀ ਮਿਆਦ ਜਿਹੜੀ ਆ 3 ਸਾਲ ਜਾਂ ਇਸ ਤੋਂ ਵੀ ਵੱਧ ਹੋ ਸਕਦੀ ਹੈ 3 ਸਾਲ ਘਟੋ ਘਟ 3 ਸਾਲ ਜਾਂ 5 ਸਾਲ ਯਾਨੀ ਕਹਿੰਦਾ ਬਾਪ ਆ ਜਿੱਥੇ ਉਹਨਾਂ ਦੇ ਰੂਲਸ ਦੇ ਮੁਤਾਬਕ ਕਈ ਜਗ੍ਹਾ ਤੇ 3 ਸਾਲ ਹੋਊਗੀ ਕਈ ਜਗ੍ਹਾ ਤੇ 3 ਸਾਲ ਤੋਂ ਵੱਧ ਹੋ ਯਾਨੀ 1 ਸਾਲ ਦੀ ਸ਼ਰਤ ਜਿਹੜੀ ਸੀਗੀ ਉਹ ਬਿਲਕੁਲ ਪੱਕੇ ਤੌਰ ਤੇ ਹਟਾ ਦਿੱਤੀ ਗਈ ਆ ਔਰ ਇਸ ਦੇ ਨਾਲ ਪੰਜਾਬ ਦੀ ਜਿਹੜੀ ਇੰਡਸਟਰੀ ਆ ਪੰਜਾਬ ਦਾ ਜਿਹੜਾ ਕਾਰੋਬਾਰ ਆ ਉਹਨੂੰ ਵੱਡੀ ਪੱਧਰ ਤੇ ਮੈਂ ਸਮਝਦਾ ਰਾਹਤ ਮਿਲੂਗੀ ਔਰ बार-बार ਲੋਕਾਂ ਨੂੰ बार-बार ਇੰਡਸਟਰੀਸਟ ਨੂੰ बार-बार ਟਰੇਡਰ ਨੂੰ ਜਿਹੜਾ ਹੈਗਾ ਉਹ ਸਰਕਾਰੀ ਦਫ਼ਤਰਾਂ ਦੇ ਚੱਕਰ ਨਹੀਂ ਕੱਟਣੇ ਪੈਣੇ ਔਰ ਇਹਦੇ ਨਾਲ ਇੱਥੇ ਬਹੁਤ ਵੱਡੀ ਟਰਾਂਸਪੇਰੈਂਸੀ ਆਉਗੀ ਉਹਦੇ ਨਾਲ ਦੀ ਨਾਲ ਮੈਂ ਸਮਝਦਾ ਕਰਪਸ਼ਨ ਦਾ ਬਿਲਕੁਲ ਇਹਦੇ ਨਾਲ ਖਾਤਮਾ ਹੋਊਗਾ ਇੱਕ ਵੱਡਾ ਫੈਸਲਾ ਜਿਹੜਾ ਉਹ ਅੱਜ ਸਰਦਾਰ ਭਗਵੰਤ ਸਿੰਘ ਮਾਨ ਦੀ ਗਵਾਈ ਚ ਪੰਜਾਬ ਸਰਕਾਰ ਨੇ ਪੰਜਾਬ ਦੀ ਕੈਬਨਿਟ ਨੇ ਕੀਤਾਗਾ ਔਰ ਇਸ ਤੋਂ ਬਿਨਾ ਪੰਜਾਬ ਲੇਬਰ ਪੰਜਾਬ ਲੇਬਰ ਭਲਾਈ ਫੰਡ ਜਿਹੜਾ ਐਕਟ ਆ 1965 ਇਹਦੇ ਅੰਦਰ ਸੋਧ ਕੀਤੀ ਗਈ ਆ ਹੁਣ ਇਹਦੇ ਅੰਦਰ EMPLOYEE ਤੇ EMPLOYER ਦਾ ਜਿਹੜਾ ਕੰਟਰੀਬਿਊਸ਼ਨ ਆ ਦੋਨਾਂ ਦੀ ਕੰਟਰੀਬਿਊਸ਼ਨ ਆ ਪਹਿਲਾ ਕੰਟਰੀਬਿਊਸ਼ਨ ਸੀ 10 ਰੁਪਏ ਹੁਣ ਉਹ ਵਧਾ ਕੇ EMPLOYE ਦੀ 20 ਕੀਤੀ ਗਈ ਆ ਔਰ ਉਹਦੇ ਨਾਲ ਹੀ ਜਿਹੜੀ ਸੌਰੀ 5 ਰੁਪਏ ਸੀ ਜਿਹੜੀ EMPLOYE ਦੀ ਜਿਹੜੀ ਕੰਟਰੀਬਿਊਸ਼ਨ ਸੀ ਉਹ 5 ਰੁਪਏ ਸੀ ਉਹ ਵਧਾ ਕੇ 10 ਰੁਪਏ ਕੀਤੀ ਗਈ ਆ EMPLOYER ਦੀ ਯਾਨੀ ਮਾਲਕ ਦੀ ਕਿੰਨੀ ਸੀ 20 ਰੁਪਏ ਸੀ ਉਹਦੀ ਕੰਟਰੀਬਿਊਸ਼ਨ ਜਿਹੜੀ ਸੀ 20 ਰੁਪਏ ਸੀ ਉਹ ਵਧਾ ਕੇ 40 ਰੁਪਏ ਕੀਤੀ ਗਈ ਆ ਇਹ ਵੱਡਾ ਫੈਸਲਾ ਹੋਇਆਗਾ ਕਿਉਂਕਿ ਪੰਜਾਬ ਲੇਬਰ ਵੈਲਫੇਅਰ ਬੋਰਡ ਵੱਲੋਂ ਇਹ ਪ੍ਰਪੋਜ਼ਲ ਆਈ ਸੀ ਕਿ ਬਹੁਤ ਸਾਰੀਆਂ ਲੇਬਰ ਦੀਆਂ ਸਮੱਸਿਆਵਾਂ ਹੁੰਦੀਆਂ ਰਹੀਆਂ ਬਹੁਤ ਸਾਰੀਆਂ ਲੇਬਰ ਦੀਆਂ ਵੈਲਫੇਅਰ ਵੀ ਸਕੀਮਾਂ ਹੁੰਦੀਆਂ ਰਹੀਆਂ ਕਿਉਂਕਿ ਇਹ 2014 ਤੋਂ ਬਾਅਦ 2014 ਤੋਂ ਬਾਅਦ ਹੁਣ 2025 ਆ ਗਿਆ ਲਗਭਗ 9 ਸਾਲ ਦਾ ਇੱਕ ਵੱਡਾ ਵਕਫਾਗਾ 9 ਸਾਲ ਦੇ ਵਿੱਚ ਇਹਦੇ ਵਿੱਚ ਕੋਈ ਵੀ ਜਿਹੜੀ ਆ ਕਿਸੇ ਵੀ ਕਿਸਮ ਦਾ ਵਾਦਾ ਨਹੀਂ ਕੀਤਾ ਗਿਆ ਸੀਗਾ ਸੋ 9 ਸਾਲਾਂ ਬਾਅਦ ਅਸੀਂ ਜਿਹੜੀ ਆ ਕੰਟਰੀਬਿਊਸ਼ਨ 5 ਰੁਪਏ ਤੋਂ 10 ਰੁਪਏ ਕੀਤੀ ਆ ਯਾਨੀ ਕਿ ਨੌਕਰੀ ਕਰਨ ਵਾਲਾ ਜਿਹੜਾ EMPLOYEE ਆ ਉਹ 5 ਰੁਪਏ 5 ਰੁਪਏ ਤੋਂ ਵਧਾ ਕੇ 10 ਰੁਪਏ ਕਰੂਗਾ ਕੰਟਰੀਬਿਊਸ਼ਨ ਔਰ ਜਿਹੜਾ ਉਹਦਾ EMPLOYER ਆ ਜਿਹੜਾ ਉਹਦਾ ਮਾਲਕ ਆ ਜਿੱਥੇ ਉਹ ਕੰਮ ਕਰਦਾਗਾ ਫੈਕਟਰੀ 'ਚ ਕੰਮ ਕਰਦਾ ਅਰਧ ਸਰਕਾਰੀ ਧਾਰਿਆ 'ਚ ਕੰਮ ਕਰਦਾਗਾ ਔਰ ਉਹਦੀ ਅਸੀਂ 20 ਰੁਪਏ ਤੋਂ ਵਧਾ ਕੇ 40 ਰੁਪਏ ਕੀਤੀ ਆ ਇਹ ਜਿਹੜਾ ਜਿੰਨਾ ਵੀ ਫੰਡ ਇਕੱਠਾ ਹੋਊਗਾ ਜਿਹੜੇ ਵੀ ਪੈਸੇ ਇਕੱਠੇ ਹੁੰਦੇ ਨੇ ਇਹ ਸਾਰੇ ਦੇ ਸਾਰੇ ਪੈਸੇ ਜਿਹੜੇ ਨੇ ਕੀ ਪੰਜਾਬ ਲੇਬਰ ਭਲਾਈ ਫੰਡ ਵਿੱਚ ਜਿਹੜੀਆਂ ਸਕੀਮਾਂ ਚੱਲਦੀਆਂ ਨੇ ਗਿਆ ਉਹਨਾਂ ਸਕੀਮਾਂ ਦੇ ਤਹਿਤ ਸਾਰੇ ਜਿਹੜੇ ਦੰਗੇ ਉਹ ਸਾਡੇ EMPLOYEES ਦੇ ਉੱਤੇ ਸਾਡੇ LABOR ਦੇ ਉੱਤੇ ਕੰਮ ਆਉਣਗੇ ਇਸ ਤੋਂ ਬਿਨਾ ਇੱਕ ਵੱਡਾ ਫੈਸਲਾ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਗਵਾਈ ਛੋਇਆਗਾ ਕਿ ਜਿਹੜਾ PR PPD ਐਕਟਾ ਜਿਹੜਾ ਪੰਜਾਬ ਰੀਜਨਲ ਪਲਾਨਿੰਗ ਐਂਡ ਡਿਵੈਲਪਮੈਂਟ ਬੋਰਡ ਆਗਾ ਉਹਦੇ ਅੰਦਰ ਜਿਹੜੀ ਆ ਵੱਡੀ ਚੇਂਜ ਕੀਤੀ ਗਈ ਆ ਕਿ ਉਹਦੇ ਵਿੱਚ ਪਹਿਲਾ ਉਹ ਸਾਰਿਆਂ ਦਾ ਜਿਵੇਂ ਜਿਵੇਂ ਮੈਂ ਗੱਲ ਕਰ ਲਵਾਂ ਗਮਾੜਾ ਗਲਾੜਾ ਜਿਹੜੀਆਂ ਅਥਾਰਟिटीज ਸੀਗੀਆਂ ਹਾਊਸਿੰਗ ਦੀਆਂ ਗਮਾੜਾ ਗਲਾੜਾ ਪਟਿਆਲਾ ਡਿਵੈਲਪਮੈਂਟ ਅਥਾਰਟੀ ਬਠਿੰਡਾ ਡਿਵੈਲਪਮੈਂਟ ਅਥਾਰਟੀ ਜਲੰਧ ਜਲੰਧਰ ਡਿਵੈਲਪਮੈਂਟ ਅਥਾਰਟੀ ਅਮਰਸਾ ਡਿਵੈਲਪਮੈਂਟ ਅਥਾਰਟੀ ਅਨੰਦਪੁਰ ਸਾਹਿਬ ਅਰਬਨ ਡਿਵੈਲਪਮੈਂਟ ਅਥਾਰਟੀ ਇਸੇ ਤਰ੍ਹਾਂ ਡੇਰਾ ਬਾਬਾ ਨਾਨਕ ਅਰਬਨ ਡਿਵੈਲਪਮੈਂਟ ਅਥਾਰਟੀ ਇਹਨਾਂ ਸਾਰਿਆਂ ਦਾ ਚੇਅਰਮੈਨ ਜਿਹੜੇ ਹੁੰਦੇ ਸੀ ਆਨਰੇਬਲ ਸੀਐਮ ਸਾਹਿਬ ਹੁੰਦੇ ਸੀ ਕਿਉਂਕਿ ਇਹ ਸਾਰੀਆਂ ਅਥਾਰਟिटीज ਬਹੁਤ ਵੱਡੀਆਂ ਅਥਾਰਟिटीज ਨੇਗੀਆਂ ਔਰ ਆਨਰੇਬਲ ਸੀਐਮ ਸਾਹਿਬ ਦੇ ਬਹੁਤ ਸਾਰੇ ਕਾਮਕਾਰ ਹੁੰਦੇ ਨੇਗੇ ਔਰ ਕੰਮ ਕਰਨ ਦੇ ਲਈ ਇਹ ਸਾਰੀਆਂ ਅਥਾਰਟिटीज ਨੂੰ ਸ਼ੇਅਰ ਕਰਨ ਦੇ ਲਈ ਡਿਫਰੈਂਟ ਕਿਸਮ ਦੀਆਂ ਮੀਟਿੰਗ ਕਰਨ ਦੇ ਲਈ ਹਾਊਸਿੰਗ ਦੇ ਪਲਾਨ ਬਣਾਉਣ ਦੇ ਲਈ ਬਹੁਤ ਸਾਰਾ ਸਮਾਂ ਜਿਹੜਾ ਲੱਗਦਾਗਾ ਇਹਦੇ ਅੰਦਰ ਇੱਕ ਵੱਡੀ ਟਰਾਂਸਪਰੈਂਸੀ ਲੈਂਦੀ ਆ ਇਹਦੇ ਅੰਦਰ ਸਾਰੀ ਜਿਹੜੀ ਅਸੀਂ ਉਹ ਪਾਵਰਸ ਜਿਹੜੀਆਂ ਨੇ ਆਨਰੇਬਲ ਚੀਫ ਸੈਕਟਰੀ ਦਿੱਤੀਆਂ ਲਗੀਆਂ ਤਾਂ ਕਿ ਚੀਫ ਸੈਕਟਰੀ ਇਹਨਾਂ ਸਾਰੀਆਂ ਅਥਾਰਟिटीज ਦਾ ਚੇਅਰਮੈਨ ਹੋਊਗਾ ਔਰ ਸਾਰੇ ਪਲਾਨ ਜਿਹੜੇ ਨੇ ਕਿ ਹਾਊਸਿੰਗ ਦੇ ਖੇਤਰ ਦੇ ਅੰਦਰ ਉਹ ਸਾਰੇ ਸੀਐਸਡੀ ਪਰਿਵਾਰਗੀ ਦੇ ਨਾਲ ਬਾਅਦ ਦੇ ਵਿੱਚ ਇਹ ਨਹੀਂ ਕਿ ਸੀਐਮ ਸਾਹਿਬ ਦਾ ਕੋਈ ਬਾਅਦ ਦੇ ਵਿੱਚ ਸਾਰੇ ਪਲਾਨ ਜਿਹੜੇ ਨੇ ਕਿ ਕੈਬਨਟ ਦੇ ਰਾਹੀਂ ਆਨਰੇਬਲ ਸੀਐਮ ਸਾਹਿਬ ਪਾਸ ਕਰਨਗੇ ਇਹ ਵੀ ਇੱਕ ਵੱਡੀ ਮੈਂ ਸਮਝਦਾ ਅੱਜ ਤਬਦੀਲੀ ਜਿਹੜੀ ਐ ਸੈਕਟ ਕੀਤੀ ਗਈ ਆ ਇਸ ਤੋਂ ਬਿਨਾ ਰੋਜ਼ਗਾਰ ਦੇਣ ਦੀ ਜਿਹੜੀ ਪ੍ਰਕਿਰਿਆ ਪੰਜਾਬ ਦੇ ਅੰਦਰ ਰੋਜ਼ਗਾਰ ਦੇਣ ਦੀ ਪ੍ਰਕਿਰਿਆ ਜਦੋਂ ਤੋਂ ਪਹਿਲੀ ਪੰਜਾਬ ਦੀ ਕੈਬਨਟ ਹੋਈ ਸੀ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੇ ਗਠਨ ਤੋਂ ਬਾਅਦ ਪਹਿਲੀ ਜਦੋਂ ਪੰਜਾਬ ਕੈਬਨਿਟ ਦੀ ਮੀਟਿੰਗ ਹੋਈ ਸੀ ਤਾਂ ਉਸ ਮੀਟਿੰਗ ਦੇ ਅੰਦਰ ਅਸੀਂ 30000 ਨੌਕਰੀਆਂ ਦੇ ਇਸ਼ਤਿਹਾਰ ਜਾਰੀ ਕੀਤਾ ਸੀ ਉਸ ਮੀਟਿੰਗ ਦੇ ਅੰਦਰ 30000 ਲੋਕਾਂ ਨੂੰ ਅਸੀਂ এমਪਲॉयਮੈਂਟ ਦੀ ਜਿਹੜੀ ਯੋਜਨਾ ਦਿੱਤੀ ਸੀ ਔਰ ਅੱਜ ਮੈਂ ਸਭੰਦਾ 54000 ਤੋਂ ਪਾਰ ਕਰ ਗਈ ਆ ਉਸੇ ਲੜੀ ਤਹਿਤ ਉਸੇ ਕੜੀ ਤਹਿਤ ਅੱਜ ਇੱਕ ਵੱਡਾ ਫੈਸਲਾ ਹੋਇਆ ਕਿ ਪੰਜਾਬ ਦੀਆਂ ਜੇਲਾਂ ਦੇ ਅੰਦਰ ਪੰਜਾਬ ਦੀਆਂ ਜੇਲਾਂ ਦੇ ਅੰਦਰ ਲਗਭਗ 500 500 ਨਮੀਆਂ ਅਸਾਮੀਆਂ ਦੀ ਰਚਨਾ ਕੀਤੀ ਗਈ ਹੈ 500 ਨਮੀਆਂ ਜਿਹੜੀਆਂ ਉਹਨਾਂ ਦੀਆਂ ਰਚਨਾ ਕੀਤੀ ਗਈ ਜਿਹਦੇ ਵਿੱਚ ਸਹਾਇਕ ਸੁਪਰਡੈਂਟ ਸਹਾਇਕ ਸੁਪਰਡੈਂਟ 3829 ਵਾਰਡਰ ਜਿਹੜੇ ਨੇ ਕਿ ਉਹ 451 ਮੈਟਰਨ ਜਿਹੜੇ ਨੇ 20 ਕੁੱਲ 500 ਅਸਾਮੀਆਂ ਦੀ ਰਚਨਾ ਕੀਤੀ ਗਈ ਹੈ ਕਿਉਂਕਿ ਜੇਲ੍ਹਾਂ ਦੇ ਅੰਦਰ ਛੋਟੇ ਮੋਟੇ ਕ੍ਰਾਈਮ ਜਿਹੜੇ ਹੈਗੇ ਨੇ ਉਹ ਲਗਾਤਾਰ ਹੋ ਰਹੇ ਨੇ ਕਿ ਸੋ ਇਹ ਅਸੀਂ 500 ਸਾਮੀਆਂ ਦੀ ਰਚਨਾ ਕੀਤੀ ਆ ਇਹਦੇ ਨਾਲ ਪੰਜਾਬ ਦੇ ਨੌਜਵਾਨ ਨੂੰ ਪੰਜਾਬ ਦੇ ਮੁੱਢੇ ਕੁੜੀਂ ਚ ਤੇ ਰੋਜ਼ਗਾਰ ਮਿਲੂਗਾ ਮੈਂ ਸਮਝਦਾ ਉਥੇ ਜਿਹੜੀ ਜੇਲਾਂ ਦੇ ਅੰਦਰ ਛੋਟੀ ਮੋਟੀ ਕਟਨਾਮਾ ਵਾਪਰਦੀਆਂ ਨੇਗੀਆਂ ਔਰ ਉਹਨਾਂ ਨੂੰ ਵੱਡੀ ਪਦਤ ਤੇ ਠੱਲ ਮਿਲੂਗੀ ਇਹਦੀ ਭਰਤੀ ਜਿਹੜੀ ਆ ਉਹ ਐਸਐਸ ਬੋਰਡ ਕਰੂਗਾ ਔਰ ਅੱਜ ਹੀ ਜਿਹੜਾ ਅਸੀਂ ਆਨਰੇਬਲ ਜਿਹੜੇ ਚੇਅਰਮੈਨ ਨੇ ਉਹਨਾਂ ਨੂੰ ਜ਼ਾਹਰ ਜਾਰੀ ਕੀਤੀ ਹੈ ਕਿ ਭਰਤੀ ਪ੍ਰਕਿਰਿਆ ਜਿਹੜੀ ਆ ਐਜ਼ ਅਰਲੀ ਐਜ਼ ਪੋਸੀਬਲ ਜਿਹੜਾ ਉਹਨੂੰ ਕੰਪਲੀਟ ਕੀਤਾ ਜਾਵੇ ਇਸ ਤੋਂ ਬਿਨਾ ਇਸ ਤੋਂ ਬਿਨਾ ਜਿਹੜੀ ਨਸ਼ਿਆਂ ਦੇ ਵਿਰੁੱਧ ਯੁੱਧ ਨਸ਼ਿਆਂ ਦੇ ਵਿਰੁੱਧ ਨੂੰ ਉਸ ਮਹਿਮ ਨੂੰ ਤੇਜ਼ ਕਰਨ ਦੇ ਲਈ ਸਾਡੀ ਪੰਜਾਬ ਦੀ ਕੈਬਨਟ ਕਮੇਟੀ ਬਣੀ ਸੀ ਕੈਬਨਟ ਸਬ ਕਮੇਟੀ ਉਸ ਕਮੇਟੀ ਨੂੰ ਵੀ ਅੱਜ ਕਾਰਜਬਾਹਤ ਜਿਹੜੀ ਆ ਪ੍ਰਵਾਨਗੀ ਮਿਲੀ ਆ ਜਿਹਦੇ ਵਿੱਚ ਮੈਨੂੰ ਚੇਅਰਮੈਨ ਤੇ ਮੇਰੇ ਨਾਲ ਚਾਰ ਹੋਰ ਮੰਤਰੀ ਸਾਹਿਬਾਨ ਕੈਬਨਟ ਕੁਲੀਗ ਜਿਹੜੇ ਨੇ ਕਿ ਉਹਨਾਂ ਨੂੰ ਜਿਹੜਾ ਮੈਂਬਰ ਲਾਇਆ ਗਿਆ ਹੈਗਾ ਇਹਦਾ ਪੂਰਾ ਅਸਿਰੂਪ ਰੂਪਰੇਖਾ ਤਿਆਰ ਕੀਤੀ ਆ ਕਾਹ ਨਾਲ ਸਮੇਂ 'ਚ ਕਮੇਟੀ ਜਿਹੜੀ ਆ ਲਗਾਤਾਰ ਉਸੇ ਤਰ੍ਹਾਂ ਜਿਵੇਂ ਪਿਛਲੇ 3 ਮਹੀਨੇ ਕੰਮ ਕੀਤਾ ਹੈਗਾ ਉਸੇ ਤਰ੍ਹਾਂ ਕੰਮ ਕਰੂਗੀ ਯੋਧ ਨਸ਼ਿਆਂ ਦੇ ਵਿਰੁੱਧ ਜਿਹੜੀ ਸਾਡੀ ਮਹਿਮਾ ਉਹਨੂੰ ਅਸੀਂ ਹੋਰ ਤਾਕਤਵਰ ਢੰਗ ਨਾਲ ਲਾਗੂ ਕਰਾਂਗੇ ਇਸ ਤੋਂ ਬਿਨਾ ਅਹਿਮ ਫੈਸਲਾ ਲੈਂਦੇ ਆ ਪੰਜਾਬ ਦੇ ਇੰਡਸਟਰੀ ਦੇ ਹੱਕ ਵਿੱਚ ਪੰਜਾਬ ਦੀ ਯੂਨੀਵਰਸਿਟੀ ਦੇ ਹੱਕ ਵਿੱਚ ਕਹਿਮ ਫੈਸਲਾ ਲੈਂਦੇ ਆ ਕਿ ਜਿੰਨੇ ਵੀ ਜਿਹੜੇ ਪੰਜਾਬ ਫੈਕਟਰੀ ਰੂਲਸ 1952 ਦੇ ਬਣੇ ਹੋਏ ਨੇਗੇ 1952 ਦੇ ਰੂਲਸ ਬਣੇ ਹੋਏ ਨੇ ਜਿਹੜਾ ਨਿਜ਼ਮ 2A ਨਿਜ਼ਮ 2 3A ਰੂਲ 4 ਤੇ ਰੂਲ 102 ਦੇ ਵਿੱਚ ਸੋਧਾ ਕੀਤੀਆਂ ਗਈਆਂ ਨੇ ਕਿਉਂਕਿ ਜਿਹੜੀਆਂ ਬਿਲਡਿੰਗ ਪਲਾਨ ਬਣਾਉਣ ਦੇ ਲਈ ਜਿਹੜੇ ਨਕਸ਼ੇ ਵੀ ਪ੍ਰਵਾਨ ਕੀ ਸੀਗੇ ਕਿਉਂਕਿ ਥੋੜੇ ਦਿਨ ਪਹਿਲਾਂ ਅਸੀਂ ਇੱਕ ਇੰਡਸਟਰੀਅਲ ਸੰਮੇਲਨ ਕਰਾਇਆ ਸੀਗਾ ਜਿਹਦੇ ਅੰਦਰ ਫਾਸਟ ਟਰੈਕ ਫਾਸਟ ਟਰੈਕ ਅਸੀਂ ਪੋਰਟਲ ਖੋਲ੍ਹਿਆ ਸੀ ਕਿ 24 ਘੰਟੇ ਸੌਰੀ 45 ਡੇ ਦੇ ਅੰਦਰ ਪਰਵਾਨਗੀਆਂ ਦੇਣੀਆਂ ਸੀ ਉਸੇ ਲੜੀ ਦੇ ਤਹਿਤ ਅਸੀਂ ਕਿਹਾ ਸੀ ਅਨਾਉਂਸ ਕੀਤਾ ਸੀਗਾ ਕਿ ਇੰਡਸਟਰੀ ਦੇ ਬਿਲਡਿੰਗ ਪਲਾਨ ਜਿਹੜੇ ਨੇਗੇ ਕੋਈ ਕੰਸਰਨਡ ਜਿਹੜੇ ਆਰਕੀਟੈਕਚਰ ਨੇਗੇ ਆਰਕੀਟੈਕਚਰ ਦੀ ਸੂਚੀ ਜਿਹੜੀ ਆ ਜਿਹੜੇ ਸਰਕਾਰ ਕੋਲੇ ਨੋਟੀਫਾਈ ਨੇਗੇ ਉਹਨਾਂ ਦੇ ਤਹਿਤ ਆਪਣੀ ਫੈਕਟਰੀ ਦਾ ਬਿਲਡਿੰਗ ਪਲਾਨ ਬਣਾ ਕੇ ਪਰਵਾਨਗੀ ਲੈ ਸਕਦਾਗਾ ਹੁਣ ਜਿਹੜੀ ਨਕਸ਼ਾ ਬਣਾਉਣ ਦੀ ਖੱਜਲ ਖਵਾਰੀ ਸੀਗੀ ਕਿ ਇੰਡਸਟਰੀਅਲਿਸਟ ਪੰਜਾਬ ਦੇ ਅੰਦਰ ਕਦੇ ਇਸ ਜਗ੍ਹਾ ਤੇ ਕਦੇ ਉਸ ਜਗ੍ਹਾ ਤੇ ਠੱਕੇ ਖਾਂਦੇ ਸੀ ਉਹ ਬਿਲਕੁਲ ਖਜਲ ਖਵਾਰੀ ਖਤਮ ਹੋਈ ਹੈਗੀ ਸੋ ਇਹ ਪ੍ਰਵਾਨਗੀ ਜਿਹੜੀ ਆ ਇਹ ਆਰਕੀਟੈਕਚਰ ਤੋਂ ਲੈ ਕੇ ਨਕਸ਼ਾ ਬਣਾ ਕੇ ਉਹ ਕਨਸਰਨਡ ਅਥਾਰਟੀ ਕੋਲੇ ਆਪਣਾ ਨਕਸ਼ਾ ਸਬਮਿਟ ਕਰਕੇ ਉਹਦੀ ਜਿਹੜੀ ਆ ਪ੍ਰਵਾਨਗੀ ਲੈ ਕੇ ਆਪਣੀ ਬਿਲਡਿੰਗ ਜਿਹੜੀ ਆ ਉਹ ਸ਼ੁਰੂ ਕਰ ਸਕਦਾਗਾ ਔਰ ਇਸ ਤੋਂ ਬਿਨਾ ਇੱਕ ਅਹਿਮ ਫੈਸਲਾ ਅੱਜ ਮੈਂ ਸਮਝਦਾ ਪੰਜਾਬ ਕੈਬਨਿਟ ਨੇ ਕੀਤਾਗਾ ਕਿ ਜਿਹੜੀ ਫ੍ਰੈਗਮੈਂਟ ਦੀ ਪਾਲਸੀ ਆ ਜਿਹੜੀ ਫ੍ਰੈਗਮੈਂਟ ਦੀ ਪਾਲਸੀ ਆ ਯਾਨੀ ਕਿ ਪਲਾਟਾਂ ਨੂੰ ਟੁਕੜੇ ਕਰਨਾ ਪਲਾਟਾਂ ਨੂੰ ਟੁਕੜੇ ਕਰਨ ਦੀ ਪਾਲਸੀ ਜਿਹੜੀ ਆ ਉਹ ਵੀ ਅੱਜ ਅਸੀਂ ਪਾਸ ਕੀਤੀ ਹੈਗੀ ਕਿਉਂਕਿ ਬਹੁਤ ਲੰਬੇ ਅਰਸੇ ਤੋਂ ਜਿਹੜਾ ਪੀਐਸਆਈਈਸੀ ਪੀਐਸਆਈਈਸੀ ਦੀ ਪ੍ਰੋਪਰਟੀ ਸੀ ਗਿਆ ਉਹਨਾਂ ਦੀ ਫ੍ਰੈਗਮੈਂਟੇਸ਼ਨ ਦੀ ਕੋਈ ਪਾਲਿਸੀ ਨਹੀਂ ਸੀ ਉਹਨਾਂ ਦੀ ਵੰਡ ਕਰਨ ਦੀ ਕੋਈ ਪਾਲਿਸੀ ਨਹੀਂ ਸੀਗੀ ਉਹਨਾਂ ਦੀ ਡਿਵਾਈਡ ਕਰਨ ਦੀ ਕੋਈ ਪਾਲਿਸੀ ਨਹੀਂ ਸੀ ਅੱਜ ਉਹ ਅਸੀਂ ਪਾਲਿਸੀ ਜਿਹੜੀ ਆ ਤਿਆਰ ਕੀਤੀ ਆ ਉਹਦੇ ਅੰਦਰ ਅਸੀਂ ਐਲੀਜੀਬਿਲਟੀ ਕਰਾਈਟਰੀਆ ਮੈਂ ਤੁਹਾਡੇ ਨਾਲ ਸਾਂਝਾ ਕਰ ਦਾਂਗਾ ਕਿ ਘੱਟੋ ਘੱਟ 1000 ਸਕਰ ਯਾਰਡ ਤੋਂ ਜਿਹੜਾ 1000 ਸਕੇਅਰ ਯਾਰਡ ਤੋਂ ਉੱਪਰ ਦਾ ਪਲਾਟ ਹੋਣਾ ਚਾਹੀਦਾ ਔਰ ਉਹਦੀ ਜਿਹੜੀ ਵੰਡਾ ਸਬ ਡਿਵੀਜ਼ਨ ਜਿਹੜੀ ਆ ਉਹਨੂੰ ਪਲਾਟ ਨੂੰ ਤੁਸੀਂ ਦੋ ਪਾਗਾਂ ਜੇ ਬੰਨਣਾ ਤਾਂ ਘੱਟੋ ਘੱਟ ਉਹ 400 ਯਾਰਡ ਤੋਂ ਤੁਸੀਂ ਘੱਟ ਨਹੀਂ ਕਰ ਸਕਦੇ 400 ਯਾਰਡ ਤੋਂ ਤੁਸੀਂ ਘੱਟ ਨਹੀਂ ਕਰ ਸਕਦੇ ਔਰ ਇਹਦੇ ਅੰਦਰ ਤੁਹਾਨੂੰ 40 ਫੁੱਟ ਦੀ ਜਿਹੜੀ ਆ 40 ਫੁੱਟ ਦੀ ਤੁਹਾਡੀ ਜਿਹੜੀ ਹੈ ਮਿਨੀਮਮ ਉਹਦੀ ਆ ਸਾਈਜ਼ ਰਹਿਣਾ ਚਾਹੀਦਾ ਐਕਸੈਸ ਰੋਡ ਯਾਨੀ ਜਿਹੜਾ ਪਰ ਰੋਡ ਕਹიდिए ਉਹ 40 ਫੁੱਟ ਦਾ ਰਹਿਣਾ ਚਾਹੀਦਾ ਇਦੇ ਨਾਲ ਦੀ ਨਾਲ ਇਹਦੇ ਵਿੱਚੋਂ ਜਿਹੜੀ ਫੀਸ ਹੋਊਗੀ ਫ੍ਰੈਗਮੈਂਟ ਦੀ ਫੀਸ ਅਸੀਂ ਲੈਣੀ ਆ ਉਹ 5% ਫੀਸ ਚਾਰਜ ਕੀਤੀ ਜਾਊਗੀ ਜੀ 5% ਫੀਸ ਜਿਹੜੀ ਚਾਰਜ ਕੀਤੀ ਜਾਊਗੀ ਇਹ 40 ਤੇ 60 ਦੀ ਦੇਸੋ ਚ ਹੋਊਗੀ ਯਾਨੀ ਸਟੇਟ ਗਵਰਨਮੈਂਟ ਕੋਲੇ ਪੰਜਾਬ ਦੇ ਖਜ਼ਾਨੇ 40% ਪੈਸੇ ਆਉਣਗੇ ਪੀਐਸ ਆਈਈ ਸੀ ਕੋਲੇ 60% ਪੈਸੇ ਜਾਣਗੇ ਸੋ ਇਹਦੇ ਨਾਲ ਮੈਂ ਸਮਝਦਾ ਪੰਜਾਬ ਦੇ ਪੰਜਾਬ ਦੇ ਬਹੁਤ ਸਾਰੇ ਨੱਸੀ ਨੂੰ ਵੱਡਾ ਫਾਇਦਾ ਹੋਊਗਾ ਇਹ ਜਿਹੜੀ ਇਹ ਜਿਹੜੀ ਪ੍ਰੋਸੈਸਿੰਗ ਫੀਸ ਆ ਉਹ 10000 ਰੁਪਏ ਰੱਖੀ ਹੈਗੀ ਜਿਹੜੀ ਕਿ ਨਾਨ ਰਿਫੰਡੇਬਲ ਆ ਮੈਂ ਇੱਕ ਵਾਰ ਫੇਰ ਦੁਹਰਾ ਰਿਹਾ ਕਿ ਪੰਜਾਬ ਦੇ ਅੰਦਰ ਅਸੀਂ ਇੱਕ ਨਵੀਂ ਫ੍ਰੈਗਮੈਂਟੇਸ਼ਨ ਦੀ ਪਾਲਿਸੀ ਲੈ ਕੇ ਆਇਾਂਗੇ ਉਦਯੋਗਿਕ ਪਲਾਂਟਾਂ ਨੂੰ ਟੁਕੜੇ ਕਰਨ ਦੀ ਪਾਲਿਸੀ ਲੈ ਕੇ ਆਇਾਂਗੇ ਔਰ ਟੁਕੜੇ ਕਰਨ ਦੀ ਜਿਹੜੀ ਪਾਲਿਸੀ ਆ ਉਹਦੇ ਅੰਦਰ ਜਿਹੜਾ 1000 ਗਜ ਤੋਂ ਉੱਪਰ ਦਾ ਪਲਾਟ ਹੋ 1000 ਸਕਰ ਫੀਟ ਤੋਂ ਉੱਪਰ ਦਾ ਪਲਾਟ ਹੋ ਉਹਦੇ ਹੀ ਟੁਕੜੇ ਕੀਤੇ ਜਾ ਸਕਦੇ ਨੇ ਯਾਨੀ ਕਿ 500 ਗਜ ਦਾ ਪਲਾਟ ਐਲੀਜੀਬਲ ਨਹੀਂ ਹੈਗਾ 600 ਗਜ ਦਾ 800 ਗਜ ਦਾ ਪਲਾਟ ਐਲੀਜੀਬਲ ਨਹੀਂ ਹੈਗਾ ਉਹਦੇ ਲਈ 1000 ਗਜ ਦਾ ਹੀ ਜਿਹੜਾ ਪਲਾਟ ਐਲੀਜੀਬਲ ਹੈਗਾ ਸੋ ਉਹਦੇ ਟੁਕੜੇ ਕੀਤੇ ਜਾ ਸਕਦੇ ਨੇਗੇ ਸੋ ਉਹਦੇ ਲਈ ਜਿਹੜੀਆਂ ਕੁਝ ਸਰਟਨ ਜਿਹੜੀਆਂ ਸੀ ਕੰਡੀਸ਼ਨ ਲਾਣੀਆਂ ਰਹੀਆਂ ਕਿ ਇਹਦੇ ਅੰਦਰ ਕਿੰਨੀ ਫੀਸ ਹੋਊਗੀ ਔਰ ਇੱਕ 10000 ਰੁਪਇਆ ਇਹਦੀ ਅਪਲੀਕੇਸ਼ਨ ਦੀ ਫੀਸ ਹੋ ਔਰ 5% ਸੌਰੀ 5% ਜਿਹੜਾ ਅਸੀਂ ਇਹਦੀ ਅਸੀਂ ਫ੍ਰੈਗਮੈਂਟੇਸ਼ਨ ਦੀ ਸਬਡਿਵੀਜ਼ਨ ਦੀ ਜੇ ਆਪਾਂ ਲਈ ਫ੍ਰੈਗਮੈਂਟੇਸ਼ਨ ਸਬਡਿਵੀਜ਼ਨ ਫੀਸ ਅਸੀਂ ਚਾਰਜ ਕਰਾਂਗੇ ਜਿਹਦੇ ਵਿੱਚੋਂ 2% ਪੈਸੇ ਜਿਹੜੇ ਨੇਗੇ ਉਹ ਪੰਜਾਬ ਦੇ ਖਜ਼ਾਨੇ ਚ ਜਾਣਗੇ 3% 3% ਜਿਹੜੇ ਪੈਸੇ ਨੇ ਉਹ ਪੀਐਸਆਈ ਈਸੀ ਕੋਲੇ ਜਾਣਗੇ ਤਾਂ ਕਿ ਉਹ ਵੀ ਉਹ ਵੀ ਆਪਣਾ ਕਿਉਂਕਿ ਡਿਪਾਰਟਮੈਂਟ ਆਪਣਾ ਕੰਮ ਕਰਦਾਗਾ ਕਿਤੇ ਗਲੀਆਂ ਬਣਾਉਣੀਆਂ ਨੇ ਕਿਤੇ ਰੋਡਸ ਬਣਾਉਣੇ ਨੇ ਇੰਡਸਟਰੀਅਲ ਪਲਾਂਟਾਂ ਦੇ ਉਹ ਬਣਾਉਣਗੇ ਸੋ ਇਹ ਅੱਜ ਦੇ ਅਹਿਮ ਫੈਸਲੇ ਅੱਜ ਦੀ ਜਿਹੜੀ ਆ ਇੱਕ ਮਿੰਟ ਪਲੀਜ਼ ਪੰਜਾਬ ਪੰਜਾਬ ਦੀ ਕੈਬਨਿਟ ਚ ਹੋਏ ਨਗੇ ਸੋ ਮੈਂ ਹੁਣ ਮੇਰੇ ਕੈਬਨਿਟ ਦੇ ਕੋਲੀਗ ਸਰਪੀ ਸਾਹ ਜੀ ਨੂੰ ਕਹਾਂਗਾ ਕਿ ਉਹ ਵੀ ਥੋੜਾ ਜਿਹਾ ਫ੍ਰੈਗਮੈਂਟੇਸ਼ਨ ਪਾਲਿਸੀ ਦੇ ਉੱਤੇ ਤੇ ਇੰਡਸਟਰੀ ਦੀ ਪਾਲਿਸੀ ਕਿਉਂਕਿ ਇਹਨਾਂ ਦੇ ਡਿਪਾਰਟਮੈਂਟ ਨੇ ਤਿਆਰ ਕੀਤੀਆਂ ਲਗੀਆਂ ਦੋ ਦੋਨਾਂ ਪਾਲਿਸੀਆਂ ਦੇ ਬਾਰੇ ਹੋਰ ਥੋੜਾ ਫਰਦਰ ਜਿਹੜਾ ਐਕਸਪਲੇਨ ਕਰਨਗੇ ਸਭ ਤੋਂ ਪਹਿਲਾਂ ਇਲੈਕਟ੍ਰੋਨਿਕ ਮੀਡੀਆ ਦਾ ਤੇ ਪ੍ਰਿੰਟ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਤੁਸੀਂ ਅੱਜ ਵੱਡੀ ਗਿਣਤੀ ਦੇ ਵਿੱਚ ਉਹਦੇ ਕਵਰੇਜ ਕਰਨ ਲਈ ਪਹੁੰਚੇ ਹੋ ਮੇਰੇ ਨਾਲ ਸਾਡੇ ਆਨਰੇਬਲ ਫਾਈਨਾਂਸ ਮਿਨਿਸਟਰ ਸਰਦਾਰ ਹਰਪਾਲ ਸਿੰਘ ਜੀ ਚੀਮਾ ਸਾਹਿਬ ਜੋ ਮੇਰੇ ਤੋਂ ਪਹਿਲਾਂ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰ ਰਹੇ ਸੀ ਤੇ ਅੱਜ ਬਹੁਤ ਵੱਡਾ ਇੰਡਸਟਰੀਅਲ ਜਗਤ ਦੇ ਲਈ ਉਦਯੋਗਿਕ ਜਗਤ ਦੇ ਲਈ ਮੈਂ ਇਹ ਮੰਨਦਾ ਹਾਂ ਵੀ ਅੱਜ ਇੱਕ ਸਭ ਤੋਂ ਵੱਡਾ ਦਿਨ ਹੋਊਗਾ ਤੁਸੀਂ ਦੇਖ ਸਕਦੇ ਹੋ ਕਿ ਪਿਛਲੇ ਲੰਬੇ ਸਮੇਂ ਤੋਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਸਰਦਾਰ ਭਗਵਾਨ ਸਿੰਘ ਮਾਨ ਜੀ ਜਦੋਂ ਸਰਕਾਰ ਸੰਨਤਕਾਰ ਮਿਲਣੀ ਦੇ ਵਿੱਚ ਪੰਜਾਬ ਦੇ ਸੰਨਤਕਾਰਾਂ ਨਾਲ ਮੀਟਿੰਗਾਂ ਕੀਤੀਆਂ ਸੀ ਬੈਠਕਾਂ ਕੀਤੀਆਂ ਸੀ ਤਾਂ ਉਹਨਾਂ ਨੇ ਆਪਣੇ ਬਹੁਤ ਕੁਝ ਜਿਹੜੀ ਕਿ ਜਿਹੜੇ ਪੇਨਫੁੱਲ ਮੁੱਦੇ ਸੀ ਉਹ ਸ਼ੇਅਰ ਕੀਤੇ ਸੀ ਵੀ ਸਾਨੂੰ ਆ ਸਮੇਂ ਤੇ ਆ ਦਿੱਕਤਾਂ ਆndੀਆਂ ਨੇ ਵੀ ਇਹਦਾ ਹੱਲ ਕੀਤਾ ਜਾਵੇ ਉਸ ਨੂੰ ਮੱਧ ਨਜ਼ਰ ਰੱਖਦੇ ਹੋਏ ਸਾਡੇ ਦੋਨੋਂ ਵੱਡੇ ਲੀਡਰਾਂ ਨੇ ਇਹਦੇ ਇਹਦੇ ਤੇ ਇੱਕ ਬ੍ਰਾਡਰ ਪਲਾਨ ਬਣਾਇਆ ਕਿ ਆਪਾਂ ਇੰਡਸਟਰੀ ਨੂੰ ਜੇਕਰ ਹੋਰ ਪੰਜਾਬ ਦੇ ਵਿੱਚ ਫਲੋਰਿਸ਼ ਕਰਨਾ ਹੈ ਵਧਾਣੀਆਂ ਇੰਡਸਟਰੀ ਨਵੀਂ ਇੰਡਸਟਰੀ ਨੂੰ ਲੈ ਕੇ ਆਣਾ ਹੈ ਪੁਰਾਣੀ ਇੰਡਸਟਰੀ ਨੂੰ ਹੋਰ ਬੂਮ ਦੇਣਾ ਹੈ ਹੋਰ ਉਹਨੂੰ ਉਤਸ਼ਾਹਿਤ ਕਰਨਾ ਕਿ ਉਹ ਵੱਧ ਤੋਂ ਵੱਧ ਨਿਵੇਸ਼ ਕੀਤੇ ਜਾਣ ਤਾਂ ਉਹਦੇ ਸੰਬੰਧ ਦੇ ਵਿੱਚ ਪਿਛਲੇ ਤੁਸੀਂ ਦੇਖਿਆ ਹੋਣਾ ਹੈ ਲਗਭਗ ਲਗਭਗ 6 ਮਹੀਨੇ ਤੋਂ ਇੰਡਸਟਰੀ ਡਿਪਾਰਟਮੈਂਟ ਦੇ ਵਿੱਚ ਵੱਡੇ ਰਿਫਾਰਮਸ ਨੇ ਜਿਹੜੇ ਚੱਲ ਰਹੇ ਨੇ ਜਿਹਦੇ ਤਹਿਤ 4 ਅਹਿਮ ਫੈਸਲੇ ਨੇ ਜਿਹੜੇ ਇੰਡਸਟਰੀ ਦੇ ਨਾਲ ਕੱਲੀ ਇੰਡਸਟਰੀ ਨਾਲ ਉਸ ਤੋਂ ਪਹਿਲਾਂ ਸਾਰੇ 10 ਚੁੱਕੇ ਇੰਡਸਟਰੀ ਨਾਲ ਸੰਬੰਧਿਤ ਲੱਤੇ ਨੇ ਜਿਹਦੇ ਵਿੱਚ ਸਭ ਤੋਂ ਪਹਿਲਾ ਫੈਸਲਾ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਪੰਜਾਬ ਫਾਇਰ ਐਂਡ ਐਮਰਜੈਂਸੀ ਸਰਵਿਸ ਐਕਟ 2024 ਹੈ ਉਹਦੇ ਜਿਹੜੇ ਰੂਲਸ ਨੇ ਅਸੀਂ ਉਹਦੇ ਰੂਲਸ ਦੇ ਵਿੱਚ ਅਮੈਂਡ ਕਰਨ ਦੀ ਪ੍ਰਵਾਨਗੀ ਲੈ ਲਈ ਕਿ ਹੁਣ ਉਹਦੇ ਵਿੱਚ ਕੀ ਹੈ ਕਿ ਪਹਿਲਾਂ ਹਰ ਸਾਲ ਐਵਰੀ ਈਅਰ ਇੰਡਸਟਰੀਲਿਸਟ ਨੂੰ ਜਿਹੜਾ ਫਾਇਰ ਸੇਫਟੀ ਜਿਹੜਾ ਸਰਟੀਫਿਕੇਟ ਸੀ ਉਹ ਲੈਣਾ ਪੈਂਦਾ ਸੀ ਹੁਣ ਸਿਰਫ ਹਜ਼ਾਰਡਸ ਇੰਡਸਟਰੀ ਨੂੰ ਛੱਡ ਕੇ ਜਿਹੜੀ ਹਜ਼ਾਰ ਡਰਸ ਕੈਟਾਗਰੀ ਚਾਹੀਦੀ ਹੈ ਉਹਨੂੰ ਹਰ ਸਾਲ ਲੈਣਾ ਪਊਗਾ ਉਹਨੂੰ ਛੱਡ ਕੇ ਹਜ਼ਾਰ ਡਰਸ ਕੈਟਾਗਰੀ ਨੂੰ ਛੱਡ ਕੇ ਬਾਕੀ ਸਾਰੀ ਇੰਡਸਟਰੀ ਨੂੰ ਸਾਰੇ ਸ਼ਾਪਸ ਨੂੰ ਜਿੰਨੇ ਹੋਰ ਚਾਹੇ ਹੋਟਲਸ ਆ ਜਾਂਦੇ ਨੇ ਚਾਹੇ ਹੋਸਟਲਸ ਆ ਜਾਂਦੇ ਨੇ ਹਸਪੀਟਲ ਆ ਜਾਂਦੇ ਨੇ ਜਾਂ ਕੋਈ ਹੋਰ ਅਦਾਰੇ ਆ ਜਾਂਦੇ ਨੇ ਬਿਲਡਿੰਗਸ ਆ ਜਾਂਦੀਆਂ ਉਹਨਾਂ ਨੂੰ ਅਸੀਂ ਇਹਦੇ ਵਿੱਚ 3 ਸਾਲ ਜਾਂ 5 ਸਾਲ ਉਹਦੇ ਰੂਲਸ 'ਚ ਅਸੀਂ ਡਿਫਾਈਨ ਕਰ ਦਾਂਗੇ ਜਾਂ 3 ਸਾਲ ਜਾਂ 5 ਸਾਲ ਦੀ ਸਰਟੀਫਿਕੇਸ਼ਨ ਹੋ ਜੂਗੀ ਹੁਣ ਉਹਨੂੰ ਹਰ ਸਾਲ ਸਰਟੀਫਾਈ ਕਰਨ ਦੇ ਲਈ ਡਿਪਾਰਟਮੈਂਟ ਦੇ ਗੇੜੇ ਨਹੀਂ ਲਾਣੇ ਪੈਣਗੇ ਉਹ ਤੇ ਉਹਦੀ ਜਿਹੜੀ ਕਿਸੇ ਕਿਸਮ ਦੀ ਇਹਦੇ ਚ ਜਣੀ ਕਿ ਐਕਸਪਲੋਇਟੇਸ਼ਨ ਹੁੰਦੀ ਸੀ ਉਹਦੇ ਚ ਵੀ ਬਹੁਤ ਵੱਡਾ ਜਣੀ ਕਿ ਜਣੀ ਕਿ ਉਹਨੂੰ ਫਾਇਦਾ ਹੋਊਗਾ ਵੀ ਉਹ ਬਚੂ ਆ ਉਹਦੇ ਤੋਂ ਨੰਬਰ 2 ਪੰਜਾਬ ਫੈਕਟਰੀ ਰੂਲਸ 1952 ਦੇ ਵਿੱਚ ਅਸੀਂ ਸ਼ੋਧ ਕੀਤੀ ਹੈ ਇਹਦੇ ਵਿੱਚ ਦੋ ਚੀਜ਼ਾਂ ਅਸੀਂ ਕਰਤੀਆਂ ਇੱਕ ਸਟੇਬਿਲਿਟੀ ਸਰਟੀਫਿਕੇਟ ਜਿਹੜਾ ਲੈਣਾ ਪੈਂਦਾ ਸੀ ਇੱਕ ਬਿਲਡਿੰਗ ਪਲਾਨ ਦਾ ਸਰਟੀਫਿਕੇਟ ਜਿਹੜਾ ਲੈਣਾ ਪੈਂਦਾ ਸੀ ਇਦੇ ਲਈ ਅਸੀਂ ਕੀ ਕਰਤਾ ਪਹਿਲਾਂ ਸਾਡੇ ਕੋਲ ਬੜਾ ਲਿਮਟਿਡ ਸਟਾਫ ਸੀ ਤੇ ਸਟੇਬਿਲਿਟੀ ਸਰਟੀਫਿਕੇਟ ਬਿਲਡਿੰਗ ਸਰਟੀਫਿਕੇਟ ਜਿਹੜਾ ਪਲਾਨ ਸਰਟੀਫਿਕੇਟ ਸੀ ਉਸ ਤੋਂ ਬਿਨਾ ਇੰਡਸਟਰੀ ਨਹੀਂ ਸੀ ਲੱਗ ਸਕਦੀ ਹੁਣ ਇਹਦੇ ਲਈ ਅਸੀਂ ਕੀ ਕਰਤਾ ਕਿ ਜਿਹੜੇ ਬੀ ਟੈਕ ਪੜ੍ਹੇ ਹੋਣਗੇ ਬੀ ਟੈਕ ਇਹਨੂੰ ਸਿਵਲ ਉਹਨਾਂ ਨੂੰ 5 ইয়ারਸ ਦਾ ਕਰਾਈਟੇਰੀਆ ਕਰਤਾ ਉਹਨਾਂ ਨੂੰ 5 ਸਾਲ ਦਾ ਤਜਰਬਾ ਚਾਹੀਦਾ ਤੇ ਜਿਨ੍ਹਾਂ ਦੀ ਐਮ ਟੈਕ ਕੀਤੀ ਹੋਊਗੀ ਸਿਵਲ ਚ ਉਹਨਾਂ ਨੂੰ 2 ਸਾਲ ਦਾ ਤਜਰਬਾ ਚਾਹੀਦਾ ਉਹ ਸਾਡੇ ਪੈਨਲ ਦੇ ਉੱਤੇ ਰਜਿਸਟਰਡ ਚਾਹੀਦੇ ਨੇ ਉਹ ਜਿਹੜੇ ਸਾਡੇ ਪੈਨਲ ਦੇ ਉੱਤੇ ਰਜਿਸਟਰਡ ਇੰਜੀਨੀਅਰ ਹੋਣਗੇ ਇਹ ਹੁਣ ਸਟੇਬਿਲਿਟੀ ਸਰਟੀਫਿਕੇਟ ਤੇ ਬਿਲਡਿੰਗ ਪਲਾਨ ਦੇ ਸਰਟੀਫਿਕੇਟ ਈਸ਼ੂ ਕਰ ਸਕਦੇ ਆ ਜਿਹੜੇ ਇਹਨਾਂ ਦੇ ਸਰਟੀਫਿਕੇਟ ਈਸ਼ੂ ਕੀਤੇ ਜਾਣਗੇ ਉਹਦੀ ਇੱਕ ਕਾਪੀ ਹੈ ਜਿਹੜੀ ਉਹ ਡਿਪਾਰਟਮੈਂਟ ਕੋ ਆ ਜਾਊਗੀ ਇਹ ਇੰਨਾ ਸੌਖਾ ਕੰਮ ਕਰਤਾ ਸੀ ਇਸ ਤੇ ਹੋਣਾ ਸੀ ਨੰਬਰ 3 ਤੇ ਕੀ ਕੀਤਾ ਜਿਹੜਾ ਲੇਬਰ ਵੈਲਫੇਅਰ ਐਕਟ 1965 ਹੈ ਇਹਦੇ ਚ ਮੈਨੂੰ ਇਹ ਦੱਸਦੇ ਹੋ ਬੜੀ ਖੁਸ਼ੀ ਹੁੰਦੀ ਹੈ ਕਿ ਭਾਰਤ ਦੇ 28 ਸੂਬੇ ਤੇ 8 ਯੂਨੀਅਨ ਟੈਰੀਟਰੀਜ਼ ਚੋਂ ਸਿਰਫ ਪੰਜਾਬ ਹੀ ਐਸਾ ਸੂਬਾ ਹੈ ਜਿੱਥੇ ਪੰਜਾਬ ਲੇਬਰ ਵੈਲਫੇਅਰ ਬੋਰਡ ਬਣਿਆ ਹੋਇਆ ਹੈ ਪੰਜਾਬ ਲੇਬਰ ਵੈਲਫੇਅਰ ਬੋਰਡ ਜਿਹਦੇ ਵਿੱਚ ਜੇ ਕੋ ਬੀਓਸੀਡਬਲੂ ਅਲੱਗ ਹੈ ਮੈਂ ਫੇਰ ਕਹ ਰਿਹਾ ਪੰਜਾਬ ਲੇਬਰ ਵੈਲਫੇਅਰ ਬੋਰਡ ਹੈ ਜਿਹੜਾ ਸਾਡਾ ਪੰਜਾਬ ਸਰਕਾਰ ਦਾ ਅਸੀਂ ਉਹਦੇ ਵਿੱਚ ਇੱਕ ਬਹੁਤ ਸ਼ਾਨਦਾਰ ਜੋ ਅਮੈਂਡਮੈਂਟੇਸ਼ਨ ਕੀਤੀ ਹੈ ਕਿ ਜਿਵੇਂ ਮੇਰੇ ਤੋਂ ਪਹਿਲਾਂ ਆਨਰੇਬਲ ਹਰਪਾਲ ਸਿੰਘ ਚੀਮਾ ਜੀ ਨੇ ਦੱਸਿਆ ਕਿ ਅਸੀਂ ਪਹਿਲਾਂ 5 ਰੁਪਏ ਸੀ ਜਿਹੜਾ EMPLOYEE ਭਰਦਾ ਸੀ ਤੇ 20 ਰੁਪਏ EMPLOYER ਭਰਦਾ ਸੀ ਅਸੀਂ ਇਹ ਚ ਬੜਾ ਨੋਮੀਨਲ ਜਿਹਾ ਇਨਕਰੀਜ਼ ਕੀਤਾ ਹੈ ਕਿ 10 ਰੁਪਏ EMPLOYEE ਭਰੂਗਾ ਮੰਥਲੀ ਤੇ 40 ਰੁਪਏ EMPLOYER ਭਰੂਗਾ ਇਸ ਦੇ ਨਾਲ ਉਹਨੂੰ ਅਸੀਂ ਇਹਦੀ ਅਸੀਂ ਇਹਦੀ ਜਿਹੜੀ ਬ੍ਰਾਡਰ ਕਰਤੀ ਅਸੀਂ ਇਹਦੀ ਵਾਈਡ ਕਰਤੀ ਇਹਦੇ ਵਿੱਚ ਕੈਟਾਗਰੀ ਪਹਿਲਾਂ ਇਹਦੇ ਚ ਸਿਰਫ ਆਰਗੇਨਾਈਜ਼ਡ ਵਰਕਰਸ ਆਉਂਦੇ ਸੀ ਜਿਹੜੇ ਸਿਰਫ ਫੈਕਟਰੀਆਂ ਚ ਕੰਮ ਕਰਦੇ ਸੀ ਹੁਣ ਇਹਦੇ ਚ ਕਿਹੜੇ-ਕਿਹੜੇ ਆ ਜਾਣਗੇ ਇਹਦੇ ਚ ਹੁਣ ਜਿਹੜੇ ਸ਼ਾਪਸ ਦੇ ਉੱਤੇ ਕੰਮ ਕਰਦੇ ਵਰਕਰ ਹੋਣਗੇ ਉਹ ਵੀ ਹੁਣ ਇਹਦੇ ਚ ਇਨਟਾਈਟਲਡ ਹੋ ਜਾਣਗੇ ਤੇ ਜਿਹੜੇ ਕੰਟਰੈਕਟਰਸ ਨੇ ਚਾਹੇ ਉਹ ਇਲੈਕਟ੍ਰੀਕਲ ਦਾ ਕੰਟਰੈਕਟਰ ਹੋਵੇ ਚਾਹੇ ਕਿਸੇ ਵੀ ਕਿਸਮ ਦਾ ਕੰਟਰੈਕਟਰ ਹੋਵੇ ਉਹਦੇ ਵੀ ਉਹ ਵੀ ਕੰਟਰੈਕਟਰਸ ਵੀ ਹੁਣ ਇਹਦੇ ਚ ਇਨਟਾਈਟਲਡ ਹੋ ਜਾਣਗੇ ਇਹਦੇ ਨਾਲ ਕੀ ਹੋਊਗਾ ਕਿ ਜਿਹੜੇ ਵਰਕਰਾਂ ਦਾ EPF ਤੇ ESI ਕੱਟਿਆ ਜਾਂਦਾ ਹੈ ਅਸੀਂ ਉਹਨਾਂ ਨੂੰ 10 ਤਰ੍ਹਾਂ ਦੇ 10 ਤਰ੍ਹਾਂ ਦੀਆਂ ਸਕੀਮਾਂ ਜਿਹਦੇ ਚ ਮੋਟੀਆਂ-ਮੋਟੀਆਂ ਮੈਂ ਦੱਸ ਦਿੰਨਾ ਸਟਾਈਫੰਡ ਆ ਗਿਆ ਐਕਸਕ੍ਰੈਸ਼ੀ ਆ ਗਿਆ compensation of case of permanent disability ਆ ਗਿਆ ਸ਼ਗਨ ਸਕੀਮ ਆ ਗਈ ਮੈਟਰਨਿਟੀ ਬੈਨੀਫਿਟ ਆ ਗਿਆ ਐਲਟੀਸੀ ਆ ਗਿਆ ਇਸ ਤਰ੍ਹਾਂ ਦੇ ਜਿਹੜੇ 10 ਬੈਨੀਫਿਟ ਨੇ ਅਸੀਂ ਜਣੀ ਕਿ ਹੁਣ ਫੈਕਟਰੀ ਦੇ ਵਿੱਚ ਕੰਮ ਕਰਦੇ ਬੰਦਿਆਂ ਨੂੰ ਸ਼ਾਪਸ ਤੇ ਕੰਮ ਕਰਦੇ ਬੰਦਿਆਂ ਨੂੰ ਤੇ ਕੰਟਰੈਕਟਰਸ ਜਿਹੜੇ ਹੋਣਗੇ ਉਹਨਾਂ ਦੇ ਬੰਦਿਆਂ ਨੂੰ ਅਸੀਂ ਇਸ ਪੰਜਾਬ ਲੇਬਰ ਵੈਲਫੇਅਰ ਬੋਰਡ ਦੇ ਵਿੱਚ ਉਹਨਾਂ ਨੂੰ ਏਨਲਿਸਟ ਕਰ ਲੈਣਾ ਹੈ ਨੰਬਰ ਚੌਥਾ ਨੰਬਰ ਚੌਥਾ ਜਿਹੜਾ ਪੀਐਸਆਈਸੀ ਦੇ ਫੋਕਲ ਪੁਆਇੰਟਸ ਦਾ ਪਲOTS ਦੀ ਫ੍ਰੈਗਮੈਂਟੇਸ਼ਨ ਦਾ ਮੁੱਦਾ ਸੀ ਇਹ ਐਸਾ ਇੱਕ ਮੁੱਦਾ ਸੀ ਜਿਹੜਾ ਪਿਛਲੇ ਬੜੇ ਲੰਬੇ ਸਮੇਂ ਤੋਂ ਡਿਮਾਂਡ ਸੀ ਇਹਦੇ ਵਿੱਚ ਅਸੀਂ ਬੜਾ ਇੱਕ ਸ਼ਾਨਦਾਰ ਜਣੀ ਕਿ ਇਹ ਸਮਝ ਲਓ ਵੀ ਇੰਡਸਟਰੀ ਦੇ ਲਈ ਇਸ ਤੋਂ ਵਧੀਆ ਕੋਈ ਖੁਸ਼ਖਬਰੀ ਨਹੀਂ ਹੋ ਸਕਦੀ ਕਿ ਜਿੱਥੇ ਕਿਤੇ ਵੀ ਇੰਡਸਟਰੀਅਲ ਪਲOTS ਨੇ ਪੀਐਸਆਈਸੀ ਦੇ ਉਸ ਪਲOTS ਦੀ ਜਿਹੜੀ ਹੁਣ ਵੰਡ ਹੈ ਜੇਕਰ ਇੱਕ ਪਿਓ ਦੇ ਦੋ ਬੱਚੇ ਨੇ ਤੇ ਉਹਨੇ ਆਪਣੇ ਦੋ ਬੱਚਿਆਂ ਨੂੰ ਵੰਡ ਕੇ ਪਲੌਟ ਦੇਣਾ ਤੇ ਉਹ ਹੁਣ ਆਪਣੇ ਦੋ ਬੱਚਿਆਂ ਨੂੰ ਵੰਡ ਕੇ ਪਲੌਟ ਦੇ ਸਕਦਾ ਹੈ ਪਰ ਉਹਦੀ ਕੁਝ ਜਿਹੜੀਆਂ ਸ਼ਰਤਾਂ ਨੇ ਉਹ ਫਾਲੋ ਕਰਨੀਆਂ ਪੈਣਗੀਆਂ ਇੱਕ ਤਾਂ ਇਹ ਕਿ ਜਿਹੜਾ ਪਲਾਟ ਹੋਵੇ ਉਹ ਮਿਨੀਮਮ 40 ਫੁੱਟ ਰੋਡ ਦੇ ਉੱਤੇ ਆਂਦਾ ਹੋਵੇ ਦੂਸਰਾ ਜਿਹੜੀ ਉਹਦੀ ਵਿਡਥ ਹੈ ਉਹਦੀ ਵਿਡਥ ਤੋਂ ਉਹਦੀ ਲੈਂਥ ਹੈ ਜਿਹੜੀ 1:3 'ਚ ਹੋਵੇ ਮਤਲਬ ਜੇ ਉਹਦਾ 10 ਫੁੱਟ 프ਰੰਟ ਹੋਵੇ ਐਗਜ਼ਾਮਪਲ ਦੇ ਰਹੇ ਆ ਤਾਂ ਉਹਦੀ ਬੈਕ 30 ਫੁੱਟ ਚਾਹੀਦੀ ਹੈ 30 ਤੋਂ ਜ਼ਿਆਦਾ ਨਹੀਂ ਚਾਹੀਦੀ ਸੋ ਉਹਦੇ ਵਿੱਚ ਇਹਦੇ ਵਿੱਚ ਜਿਹੜੇ ਜਿਹੜੇ ਆਪਣੇ ਪਾਲਿਸੀ ਅਸੀਂ ਲੈ ਕੇ ਆਏ ਆ ਫ੍ਰੈਗਮੈਂਟੇਸ਼ਨ ਦੀ ਇਹ ਸਿਰਫ ਫਰੀ ਹੋਲਡ ਪਲੋਟਸ ਦੇ ਉੱਤੇ ਲਾਗੂ ਹੈ ਇਹ ਲੀਜ਼ ਹੋਲਡ ਫਲੋਟਸ ਤੇ ਲਾਗੂ ਨਹੀਂ ਜੇ ਕਿਸੇ ਨੇ ਹੁਣ ਇਹ ਪਲੋਟਸ ਨੂੰ ਫਰੇਗਮੈਂਟ ਕਰਨਾ ਉਹਨੂੰ ਲੀਜ਼ ਹੋਲਡ ਤੋਂ ਇਹ ਪਲੋਟਸ ਨੇ ਜਿਹੜੇ ਫਰੀ ਹੋਲਡ ਕਰਵਾਣੇ ਪੈਣਗੇ ਜਿਹਦੀ ਅਸੀਂ ਜਿਹੜੀ ਪ੍ਰਾਈਸ ਜਿਹੜਾ ਇਹਦੇ ਚ ਰੱਖਿਆ ਜਿਹੜਾ ਜਿਹੜਾ ਅਸੀਂ ਫੀਸ ਰੱਖੀ ਹੈ ਬੜੀ ਨੋਮੀਨਲ ਚਾਰਜ ਰੱਖਿਆ ਜੋ ਕਰੰਟ ਰਿਜ਼ਰਵ ਪ੍ਰਾਈਸ ਹੋਊਗਾ ਅੱਜ ਦਾ ਉਹਦਾ 5% ਹੈ ਜਿਹੜਾ ਯਾਨੀ ਕਿ ਔਰ ਜਣੀ ਕਿ ਫ੍ਰੈਗਮੈਂਟੇਸ਼ਨ ਕਰਨ ਦੇ ਲਈ ਉਸ ਟੋਟਲ ਪਲਾਟ ਦਾ ਜੋ 5% ਵੈਲਿਊ ਬਣਦੀ ਹੋਊਗੀ ਉਹ ਪੇ ਕਰਨੀ ਹੋਊਗੀ 40:60 ਰੇਸ਼ੋ 'ਚ ਪਹਿਲਾਂ ਸਾਡੇ ਔਨਰੇਬਲ ਫਾਈਨਾਂਸ ਮਿਨਿਸਟਰ ਸਾਹਿਬ ਡਿਫਾਈਨ ਕਰ ਚੁੱਕੇ ਨੇ ਐਦਾਂ ਹੀ ਜਿਹੜਾ ਇਹ ਜੇ ਕਿਸੇ ਜਿਹੜਾ ਪੇਰੈਂਟ ਪਲਾਟ ਹੋਲਡਰ ਹੈ ਪੇਰੈਂਟ ਪਲਾਟ ਹੋਲਡਰ ਜੇ ਉਹਨੇ ਵਿਦਨ ਫੈਮਿਲੀ ਜਿਹਨੂੰ ਮੰਨ ਲਓ ਫਸਟ ਟਾਈਮ ਪਲਾਟ ਅਲੋਟ ਹੋਇਆ ਸੀ ਅਗਰ ਉਹਨੇ ਆਪਣੀ ਫੈਮਿਲੀ ਦੇ ਵਿੱਚ ਇਹ ਪਲਾਟ ਟ੍ਰਾਂਸਫਰ ਕਰਨਾ ਹੈ ਮਤਲਬ ਫ੍ਰੈਗਮੈਂਟ ਕਰਕੇ ਵੇਚਣਾ ਹੈ ਤਾਂ ਉਹਨੂੰ ਅਸੀਂ 50% ਡਿਸਕਾਊਂਟ ਵੀ ਦੇ ਰਹੇ ਆ ਇਹਦੇ ਤੇ ਡਿਸਕਾਊਂਟਡ ਫੀਸ ਆ ਉਹਦੇ ਤੇ ਵੇਵ ਆਫ ਕਰ ਰਹੇ ਆ ਅਸੀਂ ਤਾਂ ਉਹਨੂੰ ਜਾਨੀ ਕਿ 5% ਦੀ ਬਜਾਏ 2.5% ਇਹਦੇ ਤੇ ਪੜਨਾ ਪਊਗਾ ਤੇ ਇਹਦੀ ਸਾਰੇ ਟੋਟਲ ਜਿਹੜੀ ਇਹਦੀ ਫਾਈਲ ਪ੍ਰੋਸੈਸਿੰਗ ਹੈ ਉਹਦੀ ਬੜੀ ਨੋਮੀਨਲ ਜੀ 10000 ਰੁਪਏ ਅਸੀਂ ਡਿਪਾਰਟਮੈਂਟ ਦੀ ਫੀਸ ਰੱਖੀ ਹੈ ਸੋ ਮੇਰਾ ਇਹ ਮੰਨਣਾ ਹੈ ਕਿ ਇੰਡਸਟਰੀ ਜਗਤ ਦੇ ਲਈ ਸਭ ਤੋਂ ਵੱਡੇ ਰਿਫਾਰਮਸ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਾਡੇ ਦੋਨੋਂ ਆਨਰੇਬਲ ਸਾਡੇ ਜਿਹੜੇ ਮੁਖੀ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਅੰਦਰ ਜੋ ਇਹ ਕੀਤੇ ਨੇ ਇਹ ਆਪਣੇ ਆਪ ਦੇ ਵਿੱਚ ਲੈਂਡਮਾਰਕ ਰਿਫਾਰਮਸ ਨੇ ਔਰ ਇਸ ਤੋਂ ਬਾਅਦ ਤੋਂ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦੀ ਇੰਡਸਟਰੀ ਦਾ ਕੋਈ ਐਸਾ ਸ਼ਾਰਗ ਮੁੱਦਾ ਰਹਿ ਜੂਗਾ ਕਿ ਜਿਹੜਾ ਐਡਰੈਸ ਕਰਨ ਤੋਂ ਰਹਿ ਜਵੇ ਸੋ ਇੰਡਸਟਰੀ ਪੰਜਾਬ ਦੇ ਵਿੱਚ ਪਰਫੁੱਲਤ ਹੋਵੇ ਵੱਧ ਤੋਂ ਵੱਧ ਇੰਡਸਟਰੀ ਆਵੇ ਵੱਧ ਤੋਂ ਵੱਧ ਲੋਕ ਉਹ ਨਿਵੇਸ਼ ਕਰਨ ਪੁਰਾਣੀ ਇੰਡਸਟਰੀ ਵੀ ਨਿਵੇਸ਼ ਕਰੇ ਪੁਰਾਣੀ ਇੰਡਸਟਰੀ ਗਰੋ ਕਰੇ ਰੈੱਡ ਟੇਪ ਕਲਚਰ ਲਾਲ ਫੀਤਾ ਸ਼ਾਹੀ ਕਲਚਰ ਹੈ ਜਿਹੜਾ ਉਹ ਖਤਮ ਹੋਵੇ ਕੋਈ ਐਕਸਪਲੋਇਟ ਕਰਨਾ ਜਾਵੇ ਕੋਈ ਇੰਡਸਟਰੀ ਦੇ ਵਿੱਚ ਗੇੜੇ ਨਾ ਮਾਰਨ ਜਾਵੇ ਬਿਨਾ ਮਤਲਬ ਤੋਂ ਤੰਗੀ ਨਾ ਹੋਵੇ ਪਰੇਸ਼ਾਨੀ ਨਾ ਹੋਵੇ ਈਜ਼ ਆਫ ਡੂਇੰਗ ਬਿਜ਼ਨਸ ਹੋਵੇ ਜਿਹੜਾ ਅਸੀਂ 12 ਨੁਕਾਤੀ ਪ੍ਰੋਗਰਾਮ ਹੁਣ ਤੋਂ ਪਹਿਲਾਂ ਜਦ ਆਸੀਆ ਮੁਹਾਲੀ ਦੇ ਵਿੱਚ ਕੀਤਾ ਸੀ ਉਹਦੇ ਤਹਿਤ ਜੋ ਜੋ ਪ੍ਰੋਮਿਸਸ ਅਸੀਂ ਕੀਤੇ ਸੀ ਜਿਹੜਾ ਅਸੀਂ ਕਿਹਾ ਸੀ ਵੀ 45 ਡੇਸ ਦੇ ਵਿੱਚ ਵਿੱਚ ਅਸੀਂ ਸਾਰੀਆਂ ਅਪਰੂਵਲਸ ਦੇਾਂਗੇ ਉਦੇ ਤਹਿਤ ਸਾਰੀਆਂ ਚੀਜ਼ਾਂ ਨੂੰ ਅਸੀਂ ਸਰਲ ਕਰਦੇ ਹੋਏ ਆ ਸਾਰੀਆਂ ਜਿੰਨੀਆਂ ਅੱਜ ਚੇਂਜਸ ਕੀਤੀਆਂ ਗਈਆਂ ਕੈਬਨਿਟ ਦੇ ਵਿੱਚ ਲਿਆ ਕੇ ਉਹ ਉਸੇ ਦਾ ਇੱਕ 파ਟ ਨੇ ਸੋ ਮੈਂ ਤੁਹਾਡੇ ਮਾਧਮ ਦੇ ਨਾਲ ਹੀ ਮੀਡੀਆ ਦੇ ਮਾਧਮ ਦੇ ਰਾਹੀਂ ਪੰਜਾਬ ਦੀ ਇੰਡਸਟਰੀ ਨੂੰ ਲੱਖ ਲੱਖ ਮੁਬਾਰਕ ਦਿੰਦਾ ਤੁਹਾਨੂੰ ਬਹੁਤ ਬਹੁਤ ਵਧਾਈਆਂ ਪਰਮਾਤਮਾ ਤੁਹਾਡੇ ਬਿਜ਼ਨਸ ਨੂੰ ਪਰਮਾਤਮਾ ਤੁਹਾਡੇ ਵਪਾਰ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ ਆਮ ਆਦਮੀ ਪਾਰਟੀ ਦੀ ਸਰਕਾਰ ਹਮੇਸ਼ਾ ਡਟ ਕੇ ਤੁਹਾਡੇ ਬਰਾਬਰ ਖੜੀ ਹੈ ਹਰ ਸਮੇ 12 ਮਹੀਨੇ 24 ਘੰਟੇ ਸਾਡੇ ਦਰਵਾਜੇ ਤੁਹਾਡੇ ਲਈ ਹਰ ਵਰਗ ਦੇ ਲੋਕਾਂ ਲਈ ਖੁੱਲੇ ਨੇ ਤਾਂ ਜੋ ਤੁਹਾਡੀਆਂ ਕੋਈ ਵੀ ਸਮੱਸਿਆਵਾਂ ਹੋਣਗੀਆਂ ਅਸੀਂ ਐਡਰੈਸ ਕਰਨ ਨੂੰ ਅਸੀਂ ਉਹਨੂੰ ਸੁਣਨ ਨੂੰ ਤੇ ਅਸੀਂ ਉਹਨਾਂ ਦਾ ਹੱਲ ਕਰਨ ਨੂੰ ਹਰ ਸਮੇ ਤਿਆਰ ਬੈਠੇ ਹਾਂ ਜੀ ਬਹੁਤ ਬਹੁਤ ਧੰਨਵਾਦ ਦੇਖੋ ਉਸ ਤੋਂ ਪਹਿਲਾਂ ਜਦੋਂ ਪਾਲਿਸੀ ਨੇ ਫ੍ਰੈਗਮੈਂਟ ਦੀ ਪਾਲਿਸੀ ਆਉਣ ਤੋਂ ਪਹਿਲਾਂ ਕੋਈ ਵੀ ਕਿਸੇ ਵੀ ਕਿਸਮ ਦੇ ਨਾਰਮ ਨਹੀਂ ਸੀਗੇ ਬਿਲਕੁਲ ਓਪਨ ਸੀਗਾ ਤਾਂ ਜਦੋਂ ਅਸੀਂ ਇਹ ਫ੍ਰੈਗਮੈਂਟ ਇਹ ਇਸੇ ਗੱਲ ਕਰਕੇ ਤੇ ਆਇਆ ਸਾਹਮਣੇ ਕਿ ਫਰਾਡ ਡਿਪਾਰਟਮੈਂਟ ਦੇ ਅੰਦਰ ਪੀਐਸਆਈਸੀ ਦੇ ਅੰਦਰ ਕਾਫੀ ਸਾਰੇ ਫਰਾਡ ਹੋ ਰਹੇ ਸੀਗੇ ਇਸੇ ਕਰਕੇ ਉਹਨਾਂ ਸਾਰੇ ਫਰਾਡ ਨੂੰ ਖਤਮ ਕਰਨ ਦੇ ਲਈ ਕਰਪਸ਼ਨ ਨੂੰ ਖਤਮ ਕਰਨ ਦੇ ਲਈ ਇਹ ਪਾਲਿਸੀ ਆਈ ਆ ਸੋ ਇਸ ਪਾਲਿਸੀ ਆਉਣ ਦੇ ਨਾਲ ਮੈਂ ਕਹਿੰਦਾ ਹੁਣ ਫਰਾਡ ਜਿਹੜੇ ਹੁੰਦੇ ਸੀਗੇ ਜਿਹੜੇ ਕਰਪਸ਼ਨ ਜਿਹੜੀ ਹੁੰਦੀ ਸੀ ਉਹ ਬਿਲਕੁਲ ਖਤਮ ਹੋ ਚੁੱਕੀ ਹੈ। ਉਹ 21 84 ਉਸ ਲਈ ਇਹ ਵੀ ਗੱਲ ਆਈ ਸੀ ਕਿ ਉਹ ਪੀਐਸਆਈਸੀ ਜਿਹੜਾ ਬੋਰਡ ਹੈਗਾ ਕਟਾਟਡ ਅਪਰੂਵ ਹੋ। ਸੋ ਹਾਊ ਇਜ਼ ਹਾਊ ਹਾਊ ਯੂ ਹਾਊਸ दैट ਡਿਫਰੈਂਸ ਫਰਮ ਵਾਟ ਯੂ ਡਨ ਨਾਊ? ਬਿਨਾ ਪਾਲਿਸੀ ਤੋਂ ਕਮ ਅਪਰੂਵ ਕਰਦੇ। ਦੇਖੋ ਪਾਲਿਸੀ ਤੋਂ ਬਿਨਾ ਡਿਪਾਰਟਮੈਂਟ ਦੀ ਪਾਲਿਸੀ ਤੋਂ ਬਿਨਾ ਜਿਹੜਾ ਹੈਗਾ ਬੋਰਡ ਜੇ ਅਪਰੂਵ ਵੀ ਕਰ ਲੈਂਦਾ ਪਰ ਲੇਕਿਨ ਉਸ ਲਈ ਸਟੇਟ ਦੀ ਇੱਕ ਪਾਲਿਸੀ ਹੋਣੀ ਚਾਹੀਦੀ ਆ। ਪਰ ਸਟੇਟ ਦੇ ਐਕਚੈਕਰ ਦੇ ਅੰਦਰ ਕੋਈ ਵੀ ਪੈਸਾ ਨਹੀਂ ਆਉਂਦਾ ਸੀਗਾ। ਹੁਣ ਇਹ ਸਾਰੇ ਪ੍ਰਬੰਧਨ ਕੀਤੇ ਗਏ ਨੇ ਕਿ ਸਟੇਟ ਦੇ ਐਕਚੈਕਰ ਚ ਕਿ ਰੂਲ ਫਰੇਮ ਕੀਤੇ ਨੇ ਤੇ ਬੇਸਿਕ ਜਿਹੜੀ ਉਹ ਆ ਉਹ ਚੇਂਜ ਕੀਤੀ ਆ ਪਾਲਸੀ ਆਈ ਆ ਹੁਣ ਪਾਲਸੀ ਆਉਣ ਦੇ ਨਾਲ ਜਿਹੜਾ ਜਿੱਥੇ ਕਰਪਸ਼ਨ ਦਾ ਜ਼ੀਰੋ ਕਹਦੇ ਸੀਗਾ ਕਿ ਸਿਸਟਮ ਚੱਲ ਰਿਹਾ ਸੀਗਾ ਉਹ ਖਤਮ ਹੋਇਆ ਗਿਆ ਔਰ ਇੰਡਸਟਰੀ ਦੇ ਲਈ ਬਹੁਤ ਵੱਡੀ ਰਾਹਤ ਆ ਇੱਕ ਜੀ ਮਸਲਾ ਲੰਮੇ ਸਮੇਂ ਤੋਂ ਰੌਲਾ ਪੈ ਗਿਆ ਸੀ ਕਿ ਇੰਡਸਟਰੀ ਪਲਾਂਟਾਂ ਦੇ ਵਿੱਚ ਸਕੈਂਡਲ ਹੋਇਆ ਕਿਰਤਾਰਾਂ ਵੀ ਹੋਈਆਂ ਸੀ ਵੱਡੀ ਪਦਰ ਤੇ ਦੇਖਿਆ ਹੁਣ ਤੁਸੀਂ ਇੱਕ ਬੰਦੇ ਨੇ ਤਾਂ ਉਹਦੀ ਅਸ਼ੈਦ ਪਦਰ ਦੇ ਘੋਕੀ ਚੱਕ ਲਿਆ ਸੀਗਾ ਉਸ ਮਾਮਲੇ 'ਚ ਕੀ ਕਹਿਣਾ ਕਿ ਉਹ ਨਾਲ ਕੀ ਬੈਠੇ ਦੇਖੋ ਬਿਲਕੁਲ ਜਿਹੜੀ ਤੁਹਾਡੀ ਉਸੇ ਤਰੀਕੇ ਦਾ ਸਵਾਲ ਪਹਿਲਾਂ ਸੀਗਾ ਕਿ ਜਿਹੜਾ ਫਰਾਡ ਹੁੰਦੇ ਸੀ ਜਿਹੜੀ ਕਰਪਸ਼ਨ ਹੁੰਦੀ ਸੀ ਉਹਦਾ ਮੁਕੰਮਲ ਖਾਤਮਾ ਹੋਇਆ ਹੈਗਾ ਇਸ ਪਾਲਸੀ ਆਉਣ ਦੇ ਨਾਲ ਜਦੋਂ ਨਵੀਂ ਪਾਲਸੀ ਆਈ ਆ ਜਦੋਂ ਇਹ ਸਾਰੇ ਕੇਸ ਸਾਹਮਣੇ ਆ ਰਹੇ ਸੀਗੇ ਕਿ ਕਿਸੇ ਦੇ ਪੈਸੇ ਛੱਡ ਦਿੱਤੇ ਗਏ ਨੇ ਕਿਸੇ ਤੋਂ ਕੱਟ ਲੈ ਲਏ ਗਏ ਨੇ ਕਿ ਕੋਈ ਉਹਦੀ ਪਾਲਸੀ ਨਹੀਂ ਸੀ 40 ਫੁੱਟ ਰੋਡ ਦਾ ਦੇ ਸੀਗਾ ਉਹ ਸਾਰੇ ਜਿਹੜੇ ਹੁਣ ਪਾਲਸੀ ਆਉਣ ਤੋਂ ਬਾਅਦ ਸਾਹਮਣੇ ਆ ਰਹੇ ਨੇਗੇ ਹੋਰ ਵੀ ਦੋ ਤਿੰਨ ਪਾਲਸੀਆਂ ਆ ਰਹੀਆਂ ਨੇ ਕਿਹਆਂ ਬਿਲਕੁਲ ਜਿਹੜਾ ਉਹ ਪੀਐਸਆਈਸੀ ਦਾ ਮਾਮਲਾ ਉਹ ਸਾਫ ਹੋ ਜਾਊਗਾ ਜਿਹੜੀਆਂ 5% ਲਈਏ ਇਹ ਕਿਸ ਕੀਮਤ ਦੀ ਹੈ ਕੋਲਸ ਲੋਟ ਦੀ ਕਿਹੜੀ ਕੀਮਤ ਹੈ ਗਰੰਟਰ ਰਿਜ਼ਰਵ ਪ੍ਰਾਈਸ ਗਰੰਟਰ ਰਿਜ਼ਰਵ ਪ੍ਰਾਈਸ ਜਿਹੜਾ ਗਰੰਟਰ ਰਿਜ਼ਰਵ ਪ੍ਰਾਈਸ ਆ ਉਹਦਾ ਯੈਸ ਅੰਤੋਂ ਲੰਬੇ ਸਮੇਂ ਤੋਂ ਸਰਕਾਰ ਨੇ ਅਸਾਮੀਆਂ ਨਹੀਂ ਘਟੀਆਂ ਠੀਕ ਹੈ ਕੁਸਤਨਾ ਭਰੀਆਂ ਜਾ ਰਹੀਆਂ ਨੇ ਜਿਹੜੀਆਂ ਅਸਾਮੀਆਂ ਭਰੀਆਂ ਜਾ ਰਹੀਆਂ ਨੇ ਅਪੁਆਇੰਟਮੈਂਟ ਲੈਟਰ ਦਿੱਤੇ ਜਾ ਰਹੇ ਨੇ ਜੇ ਮੈਂ ਕਿ ਮੈਂ ਖਾਲੀ ਅਸਾਮੀਆਂ ਬਣੀਆਂ ਨੇ ਉਹ ਕਰਨ ਦਾ ਕੋਈ ਪਲਾਨ ਹੈ ਬਿਲਕੁਲ ਜੀ ਸਮੇ ਸਮੇਸਰ ਜਦੋਂ ਵੀ ਫਾਈਨੈਂਸ ਡਿਪਾਰਟਮੈਂਟ ਕੋਲੇ ਕੋਈ ਡਿਪਾਰਟਮੈਂਟ ਆਪਣੀਆਂ ਪੋਸਟਾਂ ਲੈ ਕੇ ਆਉਂਦਾ ਹੈਗਾ ਤਾਂ ਤੁਰੰਤ ਅਸੀਂ ਉਹਨੂੰ ਮਨਜ਼ੂਰੀ ਦਿੰਦੇ ਆਗੇ ਲਗਾਤਾਰ ਜਿਹੜੇ ਸੀਐਨ ਸਾਹਿਬ ਦੇ ਨਿਯੁਕਤੀਬੰਡ ਪ੍ਰੋਗਰਾਮ ਹੋ ਰਹੇ ਨੇ ਉਸੇ ਲੜੀ ਤਹਿਤ ਹੋ ਰਹੇ ਨੇ ਕਿ ਕਿ ਜੇ ਪੋਸਟਾਂ ਨਿਕਲਦੀਆਂ ਨੇ ਕਿ ਉਹਨਾਂ ਦਾ ਇਮਤਿਹਾਨ ਹੁੰਦਾ ਹੈਗਾ ਇਮਤਿਹਾਨ ਹੋਣ ਤੋਂ ਬਾਅਦ ਉਹਨਾਂ ਦੇ ਲੈਟਰ ਜਾਰੀ ਹੁੰਦੇ ਨੇ ਸੋ ਲਗਾਤਾਰ ਜਿੱਥੇ ਵੀ ਕਿਤੇ ਪੋਸਟਾਂ ਦੀ ਘਾਟ ਆ ਸੀ ਉਹ ਭਰ ਰਿਹਾ ਹੈ ਸੋ ਤਾਂ ਸੋ ਤਾਂ ਸੋ ਤਾਂ ਫਾਰਮੂਲਾ ਆਗਾ ਜਿਹੜੀ ਜੇਮਨ ਜਿਆਦਾ ਦੇ ਨਾਲ ਜਿਹੜੀ ਜਿਲ੍ਹਾ ਜੈਮਰ ਲਾਡ ਦੀ ਪ੍ਰਕਿਰਿਆ ਤੋਂ ਆਲਣ ਚੱਲਦੇ ਜੀ ਕਹਿ ਕਹ ਦੀ 12 ਤਰ੍ਹਾਂ ਦੀਆਂ ਜਿਹੜੀਆਂ ਸੁਝਾਵਾਂ ਆਏ ਉਹ ਮਿਲ 10 ਤਰ੍ਹਾਂ 10 ਜਿਹੜੀਆਂ ਅਲੱਗ-ਅਲੱਗ ਤੋਂ ਨਾਮ ਕਰਾਂਗੇ ਪੀਪੀਆ ਤੇ ਇਹਨਾਂ ਦਾ ਕੱਢਦਾ ਤੇ ਈਐਸਆਈ ਕੱਢਦਾ ਇਹਨਾਂ ਦੀ ਕੋਈ ਅੰਦਰ ਹੱਥ ਦੀ ਭਰਾਈਆ ਮਜ਼ਦੂਰਾਂ ਦੀ ਕਿੰਨੀ ਅੰਦਰ ਹੱਥ ਤੱਕ ਨਾਲ ਲੈ ਸਕਦਾ ਜੀ ਨੇ ਅਸੀਂ ਹੁਣ ਇਹਦੇ 'ਚ ਅਸੀਂ ਆਪਣੇ ਬੋਰਡ ਦੇ ਵਿੱਚ ਇਹਨਾਂ ਦੀ ਆਮਦਨ ਵਧਾਉਣ ਦਾ ਵੀ ਅਸੀਂ ਆਹ ਲੈ ਕੇ ਆ ਰਹੇ ਹਾਂ ਨੈਕਸਟ ਉਹਦੇ 'ਚ ਬੋਰਡ ਦੀ ਮੀਟਿੰਗ 'ਚ ਅਸੀਂ ਇਹਨਾਂ ਦੀ ਉਹ ਵੀ ਵਧਾਣ ਲੱਗੇ ਹਾਂ ਨਹੀਂ ਕਿੰਨੀ ਵਧਾ ਰਹੇ ਆ ਜੀ ਹੁਣ ਕਿੰਨੀ ਆ ਜੀ ਇਹ ਅਸੀਂ ਬੋਰਡ 'ਚ ਫੈਸਲਾ ਕਰਾਂਗੇ ਨਾ ਜੀ ਹੋਰ ਕਿੰਨੀ ਆ ਜੀ ਜੀ ਇਸ ਟਾਈਮ ਐਸਾ ਤਾਂ ਮੇਰੇ ਕੋਲ ਤਾਂ ਇਸ ਸਮੇਂ ਡਾਟਾ ਤਾਂ ਕੋਈ ਨਹੀਂ ਜੇ ਚਾਹੀਦਾ ਜੇ ਚਾਹੀਦਾ ਡਾਟਾ ਆਈਕਨ ਪ੍ਰੋਵਾਈਡ ਮੈਂ ਦੇ ਸਕਦਾ ਹਾਂ ਉਹਦਾ ਡਾਟਾ ਦੇਖੋ ਜਿਹੜੀਆਂ ਅਨਸਕਿਲਡ ਦਾ ਕਿੰਨਾ ਸਕਿਲਡ ਦਾ ਕਿੰਨਾ ਸਾਰਾ ਪ੍ਰੋਵਾਈਡ ਕਰੋ ਤੁਹਾਡਾ ਤੁਹਾਡਾ ਕੁਐਸਚਨ ਆ ਉਹ ਇਹ ਆ ਕੀ एलिजिबिलिटी ਕਰਾਈਟੇਰੀਆ ਜਿਹੜਾ ਉਹ ਚੇਂਜ ਕੀਤਾ ਜਾਵੇ ਡੂ ਟੂ ਦ ਪੈਸਸਰ ਆਫ ਟਾਈਮ ਜਿਹੜਾ ਉਹ ਹੁਣ ਟਾਈਮ ਪੁਰਾਣਾ ਨਾ ਰੱਖਿਆ ਜਾਵੇ ਬਿਲਕੁਲ ਉਹੀ ਮੰਤਰੀ ਸਾਹਿਬ ਜਵਾਬ ਦੇ ਰਹੇ ਨੇ ਕਿ ਐਸੀ ਬੋਰਡ ਜਿਹੜਾ ਬੋਰਡ ਆ ਉਹਦੀ ਅਗਲੀ ਮੀਟਿੰਗ ਚ ਇਹੀ ਲੈ ਕੇ ਆ ਰਹਾ ਕਿ एलिजिਬਿਲਟੀ ਕਰਾਈਟੇਰੀਆ ਜਿਹੜਾ